ਦਇਆ ਕਰੋ ਦਇਆ, ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ, ਕਰੋ ਦਇਆ, ਕਰੋ ਦਇਆ ਮੇਰੇ ਸਾਈਂ।
ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਸ਼ੇਖਰ ਰਾਏ। ਅੱਜ ਅਸੀਂ ਪਿੰਡ ਰੱਖੜਾ ਪਹੁੰਚੇ ਹਾਂ, ਜਿੱਥੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਜੀ ਦੇ ਸਵਰਗੀ ਪਿਤਾ ਸੂਬੇਦਾਰ ਕਰਤਾਰ ਸਿੰਘ ਜੀ ਦੀ 29ਵੀਂ ਸਾਲਾਨਾ ਬਰਸੀ ਦੇ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ। ਸੰਗਤਾਂ ਨੇ ਇੱਥੇ ਪਹੁੰਚਣਾ ਸ਼ੁਰੂ ਕਰ ਦਿੱਤਾ ਹੈ। ਆਓ ਤੁਹਾਨੂੰ ਮੌਕੇ ਦੀਆਂ ਕੁਝ ਤਸਵੀਰਾਂ ਦਿਖਾਉਂਦੇ ਹਾਂ। ਦਰਸ਼ਨ ਸਿੰਘ ਧਾਲੀਵਾਲ ਜੀ ਇੱਥੇ ਸਾਡੇ ਨਾਲ ਮੌਜੂਦ ਨੇ। ਧਾਲੀਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੰਡੀਆ ਦੇ ਵਿੱਚ ਔਰ 29ਵੀਂ ਬਰਸੀ ਸਵਰਗੀ ਪਿਤਾ ਜੀ ਦੀ, ਕਰਤਾਰ ਸਿੰਘ ਜੀ ਦੀ। ਸੋ ਕੀ ਕਹਿਣਾ ਚਾਹੋਗੇ, ਕੁਝ ਚੰਦ ਸ਼ਬਦ ਅਗਰ ਦਰਸ਼ਕਾਂ ਨਾਲ ਸਾਂਝੇ ਕਰਨਾ ਚਾਹੋਗੇ ਇਸ ਮੌਕੇ?
ਬਾਪੂ ਜੀ ਨੂੰ ਪੂਰੇ 29 ਸਾਲ ਹੋ ਗਏ ਨੇ ਤੇ ਸਾਨੂੰ ਅਜੇ ਵੀ ਮਨ 'ਚ ਇਸ ਤਰ੍ਹਾਂ ਹੈਗਾ ਜਿਸ ਤਰ੍ਹਾਂ ਕੱਲ੍ਹ ਸੀ।
ਜੀ। ਜੀ।
ਤੇ ਉਹਨਾਂ ਨੂੰ ਅਸੀਂ ਬਹੁਤ ਮਿਸ ਕਰਦੇ ਹਾਂ ਤੇ ਜੋ ਉਹਨਾਂ ਨੇ ਸਾਨੂੰ ਸਿਖਾਇਆ ਉਹ 'ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਤੇ ਹਰ ਸਾਲ ਉਹਨਾਂ ਨੂੰ ਯਾਦ ਕਰਦੇ ਹਾਂ। ਤੇ ਮੈਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਇੱਥੇ ਆਏ ਨੇ ਤੇ ਸਾਡੇ ਉਹਨਾਂ ਨੂੰ ਯਾਦ ਕਰਨ 'ਚ ਸਾਥ ਦਿੰਦੇ ਨੇ। ਤੇ ਇੰਨਾ ਕਹਿੰਦਾ ਮੈਂ ਸਾਰਿਆਂ ਨੂੰ ਫਤਿਹ ਬੁਲਾਉਣਾ।
ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਧਾਲੀਵਾਲ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਉਹਨਾਂ ਦੀ ਜੋ ਸਿੱਖਿਆ ਸੀਗੀ ਉਹਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਦੇ ਹੋ, ਅੱਜ ਪੂਰੀ ਦੁਨੀਆ ਜਾਣਦੀ ਹੈ, ਹਰ ਕਿਤੇ ਤੁਹਾਡੀ ਹਮੇਸ਼ਾ ਸ਼ਲਾਘਾ ਹੁੰਦੀ ਹੈ ਤੁਹਾਡੇ ਕੀਤੇ ਕੰਮਾਂ ਦੀ। ਤੇ ਕੋਈ ਐਸੀ ਬਚਪਨ ਦੀ ਯਾਦ ਕੋਈ ਖਾਸ ਜਿਹੜੀ ਹਮੇਸ਼ਾ ਤੁਹਾਨੂੰ ਮੋਟੀਵੇਟ ਕਰਦੀ ਰਹੀ ਹੈ ਜ਼ਿੰਦਗੀ 'ਚ ਅੱਗੇ ਵਧਣ ਲਈ?
ਮੈਨੂੰ ਜੀ ਉਹਨਾਂ ਦੀ, ਮੈਂ ਛੋਟਾ ਜਿਹਾ ਸੀਗਾ ਤੇ ਸਾਡੇ ਬਾਪੂ ਜੀ ਸਰਬਸੰਮਤੀ ਨਾਲ ਪਿੰਡ ਦੇ ਸਰਪੰਚ ਬਣੇ ਸੀਗੇ।
ਜੀ।
ਸਾਡੇ ਬਾਬੇ ਸਿੱਧ ਤੇ ਸ਼ਨੀਚਰਵਾਰ ਨੂੰ, ਸੈਟਰਡੇ ਨੂੰ ਬੜਾ ਵੱਡਾ ਇਕੱਠ ਹੁੰਦਾ ਹੁੰਦਾ ਤੇ ਉੱਥੇ ਅੰਬਾਂ ਦਾ ਬਾਗ ਸੀਗਾ, ਦਾਰੂ ਚੜ੍ਹਦੀ ਉੱਥੇ। ਤੇ ਉੱਥੇ ਰਾਤ ਨੂੰ ਆਪਣੇ ਜੱਟਾਂ ਦੇ ਮੁੰਡਿਆਂ ਤੇ ਤਰਖਾਣਾਂ ਦੇ ਮੁੰਡੇ ਲੜਾਈ ਹੋ ਗਈ। ਦੂਜੇ ਦਿਨ ਬਾਪੂ ਜੀ ਨੂੰ ਉੱਥੇ ਜਾਣਾ ਸੀਗਾ ਤੇ ਉੱਥੇ ਕੰਟਰੋਲ ਤਰਖਾਣਾਂ ਦਾ ਸੀਗਾ, ਉਹਨਾਂ ਨੇ ਇੱਕ ਟੋਕਰਾ ਅੰਬਾਂ ਦਾ ਸਾਡੇ ਘਰੇ ਭੇਜਤਾ।
ਜੀ। ਜੀ।
ਅਸੀਂ ਉਹ ਅੰਬ ਮੈਂ ਤੇ ਸਰਜੀਤ ਚੱਕ ਕੇ ਚੂਪਣੇ ਸ਼ੁਰੂ ਕਰਤੇ। ਬਾਪੂ ਜੀ ਘਰੇ ਆਏ, ਉਹਨਾਂ ਨੇ ਦੇਖਿਆ ਵੀ ਇਹ ਕਿੱਥੋਂ ਆਇਆ ਹੈਗਾ।
ਅਸੀਂ ਬੇਬੇ ਨੂੰ ਕਹਿਣ ਲੱਗੇ, ਉਹ ਦੇ ਗਏ ਸੀਗੇ।
ਜੀ।
ਸਾਡੇ ਹੱਥ ਜਿਹੜੇ ਅੰਬ ਫੜੇ ਸੀਗੇ, ਉਹ ਵੀ ਫੜ ਕੇ ਟੋਕਰੀ 'ਚ ਰੱਖਤੇ ਅਤੇ ਟੋਕਰਾ ਸਾਰੇ ਦਾ ਸਾਰਾ ਤਰਖਾਣਾਂ ਦੇ ਘਰੇ ਭੇਜਤਾ ਅਤੇ ਅਗਲੇ ਦਿਨ ਸਰਪੰਚੀ ਤੋਂ ਰਿਜ਼ਾਈਨ ਕਰਤਾ।
ਜੀ।
ਅਤੇ ਪਿੰਡ ਨੇ ਬੜਾ ਕੋਸ਼ਿਸ਼ ਕੀਤੀ, ਜ਼ੋਰ ਲਾਇਆ ਕਿ ਵੀ ਨਹੀਂ, ਤੁਸੀਂ ਰਿਜ਼ਾਈਨ ਨਾ ਕਰੋ। ਕਹਿੰਦੇ ਨਹੀਂ, ਜੇ ਮੇਰੇ ਪੁੱਤ ਅੱਜ ਪੂਜਾ ਦਾ ਧਾਨ ਖਾਣ ਲੱਗ ਗਏ ਫਿਰ ਉਹਨਾਂ ਦੀ ਬੁੱਧੀ ਉਹੋ ਜਿਹੀ ਹੋ ਜਾਏਗੀ, ਮੈਂ ਇਹ ਨਹੀਂ ਕਰਨਾ ਹੈਗਾ।
ਜੀ।
ਅਤੇ ਉਸ ਦਿਨ ਤੋਂ ਅਸੀਂ ਸਿੱਖਿਆ ਕਿ ਜਿਹੜੀ ਆਪਣੀ ਹੈਗੀ ਆ ਉਹੀ ਲੈਣੀ ਹੈ ਅਤੇ ਖਾਣੀ ਹੈਗੀ ਹੈ ਜੀ।
ਜੀ, ਬਹੁਤ ਮਿਹਰਬਾਨੀ ਸਾਡੇ ਨਾਲ ਗੱਲ ਕਰਨ ਲਈ ਜੀ, ਬਹੁਤ ਬਹੁਤ ਧੰਨਵਾਦ। ਸੁਰਜੀਤ ਸਿੰਘ ਰੱਖੜਾ ਜੀ ਇੱਥੇ ਸਾਡੇ ਨਾਲ ਮੌਜੂਦ ਨੇ। ਰੱਖੜਾ ਸਾਹਿਬ, ਸਤਿ ਸ਼੍ਰੀ ਅਕਾਲ। ਔਰ ਅੱਜ ਪਿਤਾ ਜੀ ਦੀ ਸਾਲਾਨਾ ਬਰਸੀ ਮੌਕੇ ਕੋਈ ਯਾਦ ਪਿਤਾ ਜੀ ਦੇ ਨਾਲ ਅਗਰ ਤੁਸੀਂ ਸਾਂਝੀ ਕਰਨਾ ਚਾਹੋ ਤਾਂ ਕੀ ਹੋਏਗੀ ਜਿਹੜੀ ਤੁਹਾਨੂੰ ਹਮੇਸ਼ਾ ਮੋਟੀਵੇਟ ਕਰਦੀ ਰਹੀ ਹੈ?
ਦੇਖੋ, ਯਾਦ ਤਾਂ ਕੋਈ ਇੱਕ ਨਹੀਂ ਹੈ, ਹਜ਼ਾਰਾਂ ਹੀ ਨੇ, ਲੱਖਾਂ ਹੀ ਨੇ। ਸਾਨੂੰ ਪਤਾ ਹੈ ਵੀ ਜਦੋਂ ਅਸੀਂ ਛੋਟੇ ਹੁੰਦੇ ਸੀ, ਪੜ੍ਹਦੇ ਸੀ, ਜਿੱਥੇ ਕੋਈ ਜਾਇਜ਼ ਗੱਲ ਹੁੰਦੀ ਸੀ, ਚਾਹੇ ਲੱਖ ਰੁਪਇਆ ਲੱਗ ਜੇ, ਜੇ ਨਜਾਇਜ਼ ਅਸੀਂ 5 ਪੈਸੇ ਦੀ ਵੀ ਗੱਲ ਕਰਦੇ ਸੀ, ਉਹ ਵੀ ਕਹਿੰਦੇ ਸੀ ਨਹੀਂ, ਗਲਤ ਨਹੀਂ।
ਜੀ।
ਅਤੇ ਹਮੇਸ਼ਾ ਜਿੱਥੇ ਜਾਇਜ਼ ਗੱਲ ਹੈ, ਲੋੜਵੰਦ ਹੈ, ਉੱਥੇ ਆਊਟ ਆਫ ਵੇ ਮਦਦ ਕਰੋ।
ਜੀ।
ਅਤੇ ਹਮੇਸ਼ਾ ਲੋੜਵੰਦ ਦੀ ਮਦਦ ਕਰੋ, ਆਪਣੇ ਇੰਟਰਸਟ ਘੱਟ ਰੱਖੋ, ਲੋਕਾਂ ਦੀ ਸੇਵਾ ਵੱਲ ਇੰਟਰਸਟ ਵੱਧ ਰੱਖੋ। ਇਹ ਉਹਨਾਂ ਦਾ ਜੀ।
ਉਸੇ ਚੀਜ਼ ਨੂੰ ਹੁਣ ਤੱਕ ਲੈ ਕੇ ਨਾਲ ਚੱਲ ਰਹੇ ਹੋ ਸੰਗਤਾਂ ਇਸ ਦੇ।
ਬਸ ਉਹ ਗੁਰੂ ਮਹਾਰਾਜ ਤੋਰੀ ਜਾਂਦਾ ਜੀ, ਪਰਮਾਤਮਾ ਸੱਚੇ ਪਾਤਸ਼ਾਹ ਤੋਰ ਰਿਹਾ ਅਤੇ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਪਦ ਕਦਮ ਚੱਲ ਸਕੀਏ।
ਜੀ। ਜੀ, ਮਿਹਰਬਾਨੀ ਜੀ ਗੱਲ ਕਰਨ।
ਸਵਰਗੀ ਸੂਬੇਦਾਰ ਕਰਤਾਰ ਸਿੰਘ ਧਾਲੀਵਾਲ ਜੀ ਦੀ 29ਵੀਂ ਸਾਲਾਨਾ ਬਰਸੀ ਮੌਕੇ ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਸੰਗਤਾਂ ਨੇ ਭਰਪੂਰ ਤਰੀਕੇ ਦੇ ਨਾਲ ਇੱਥੇ ਹਾਜ਼ਰੀ ਭਰੀ ਹੈ ਔਰ ਸਮੂਹ ਰਖੜਾ ਪਰਿਵਾਰ ਵੱਲੋਂ ਆਈਆਂ ਸੰਗਤਾਂ ਦੇ ਨਾਲ ਮੁਲਾਕਾਤ ਵੀ ਕੀਤੀ ਗਈ। ਇੱਥੇ ਢਾਡੀ ਜਥਿਆਂ ਵੱਲੋਂ ਰਾਗੀ ਕੀਰਤਨ ਦੇ ਨਾਲ ਆਈਆਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਤੇ ਉਸ ਦੇ ਨਾਲ ਨਾਲ ਵਿਛੜੀ ਰੂਹ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਤੇ ਉਹਨਾਂ ਨੂੰ ਯਾਦ ਕੀਤਾ ਗਿਆ। ਸੋ ਇਸ ਦੇ ਨਾਲ ਹੀ ਨਾਲ ਗੁਰੂ ਕਾ ਲੰਗਰ ਵੀ ਅਟੁੱਟ ਵਰਤਾਇਆ ਗਿਆ। ਸੋ ਇਸ ਮੌਕੇ ਦੇ ਉੱਤੇ ਸੰਗਤਾਂ ਆਈਆਂ, ਰਖੜਾ ਪਰਿਵਾਰ ਦੇ ਨਾਲ ਆ ਕੇ ਇਸ ਮੌਕੇ ਦੇ ਉੱਤੇ ਇਸ ਸਮਾਗਮ ਦੇ ਵਿੱਚ ਸ਼ਮੂਲੀਅਤ ਕੀਤੀ। ਸੋ ਇਸ ਮੌਕੇ ਦੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਹਮਦਰਦ ਟੀਵੀ ਤੋਂ ਸਾਂਝੀਆਂ ਕੀਤੀਆਂ। ਤੁਸੀਂ ਦੇਖ ਰਹੇ ਸੀ ਹਮਦਰਦ ਟੀਵੀ ਦੀ ਖਾਸ ਰਿਪੋਰਟ। ਪਟਿਆਲਾ ਤੋਂ ਕੈਮਰਾਮੈਨ ਮੋਹਨ ਦੇ ਨਾਲ ਮੈਂ ਸ਼ੇਖਰ ਰਾਏ, ਹਮਦਰਦ ਟੀਵੀ। ਸਤਿ ਸ਼੍ਰੀ ਅਕਾਲ।
ਦਇਆ ਕਰੋ ਦਇਆ, ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ, ਕਰੋ ਦਇਆ, ਕਰੋ ਦਇਆ ਮੇਰੇ ਸਾਈਂ।